ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣਾ ਅੰਮ੍ਰਿਤ ਵੇਲਾ ਦੇਖੋ ਜੀ, ਤਿੰਨ ਵੱਜ ਕੇ ਦਸ ਮਿੰਟ ਹੋਏ ਆ ਤੇ ਇਹ ਮੋਬਾਇਲ ਦਸ ਪੰਜ ਮਿੰਟ ਅੱਗੇ ਆ ਤੇ ਤਿੰਨ ਵੱਜ ਕੇ ਦਸ ਮਿੰਟ ਹੋਏ ਆ ਅੰਮ੍ਰਿਤ ਵੇਲੇ ਦਾ ਟਾਈਮ। ਤੇ ਹੁਣ ਆਪਾਂ ਇਸ਼ਨਾਨ ਕਰਕੇ ਤੇ ਜੋਤ ਲਾਵਾਂਗੇ ਜੀ। ਠੀਕ ਹੈ ਜੀ, ਹੁਣ ਆਪਾਂ ਆ ਗਏ ਜੋਤ ਵਾਲੇ ਰੂਮ 'ਚ ਤੇ ਜੋਤ ਆਪਾਂ ਚੱਕ ਲਿਆ ਘਿਓ। ਘਿਓ ਚੱਕ ਕੇ ਹੁਣ ਆਪਾਂ ਚੱਕੀ ਜੋਤ ਤੇ ਜੋਤ ਚੱਕ ਕੇ ਆਪਾਂ ਜਾਵਾਂਗੇ ਉੱਧਰ ਰਸੋਈ ਵੱਲ। ਜੋਤ ਅਜੇ ਇੱਥੇ ਹੀ ਆ। ਦੇਖੋ, ਜੋਤ ਵੀ ਚੱਕ ਲਈ ਸਾਰੀ, ਇਹ ਇਹਦੀ ਸਾਫ਼ ਹੋ ਜਾਊਗੀ ਇਹ। ਤੇ ਇਹ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜੋਤ ਹੁਣ ਆਪਾਂ ਜੋਤ ਸਾਫ਼ ਕਰਕੇ ਨਵੀਂ ਬੱਤੀ ਪਾ ਲਈ ਆ ਤੇ ਘਿਓ ਗਰਮ ਕਰਦੇ ਆ। ਘਿਓ ਸਰਦੀ ਕਰਕੇ ਜ਼ਿਆਦਾ ਜੰਮ ਜਾਂਦਾ ਤੇ ਹੌਲੀ ਹੌਲੀ ਗਰਮ ਹੁੰਦਾ ਖਾਲਸਾ ਜੀ। ਤੇ ਕਿਉਂਕਿ ਉਸ ਟਾਈਮ ਮੇਰੇ ਕੋਲੇ ਕੋਈ ਕੈਮਰਾ ਫੜਨ ਵਾਲਾ ਹੈ ਨਹੀਂ ਸੀਗਾ ਤੇ ਮੈਂ ਇਕੱਲਿਆਂ ਹੀ ਵੀਡੀਓ ਬਣਾਈ ਸੀ, ਕਿਉਂਕਿ ਅੰਮ੍ਰਿਤ ਵੇਲਾ ਮੈਨੂੰ ਮੈਂ ਦੱਸਦੀ, ਮੈਨੂੰ ਪੁੱਛਦੇ ਹੁੰਦੇ ਸੀ ਤੇ ਮੈਂ ਉਂਝ ਨਹੀਂ ਦੱਸਦੀ ਹੁੰਦੀ ਸੀ। ਤੇ ਫਿਰ ਅੱਜ ਅੰਮ੍ਰਿਤ ਵੇਲੇ ਦਾ ਹੀ ਬਲੌਗ ਬਣਾ ਤਾ। ਤੇ ਇਹ ਹੁਣ ਘਿਓ ਆਪਣਾ ਗਰਮ ਹੋ ਰਿਹਾ ਤੇ ਘਿਓ ਕਾਫੀ ਜੰਮਿਆ ਹੋਇਆ ਸੀਗਾ ਤੇ ਹੁਣ ਘਿਓ ਗਰਮ ਹੋਈ ਜਾਂਦਾ ਆਪਣਾ। ਤੇ ਵਾਹਿਗੁਰੂ ਦੀ ਮਿਹਰ ਸਦਕਾ ਆਪਾਂ ਪਹਿਲਾਂ ਮੇਰਾ ਮਤਲਬ ਟਾਈਮ ਉੱਠਣ ਦਾ ਢਾਈ ਵਜੇ ਦਾ ਸੀਗਾ ਤੇ ਜਦੋਂ ਤੋਂ ਸਰਦੀ ਸ਼ੁਰੂ ਹੋ ਗਈ ਸੀ ਤੇ ਉਦੋਂ ਤੋਂ ਆਪਣਾ ਇਹ ਟਾਈਮ ਚੇਂਜ ਹੋ ਗਿਆ ਸੀਗਾ। ਅੱਜ ਥੋੜ੍ਹਾ ਜਿਹਾ ਪੰਜ ਸੱਤ ਮਿੰਟ ਲੇਟ ਸੀ ਆਪਾਂ, ਪਹਿਲਾਂ ਇੱਦੋਂ ਵੀ ਪਹਿਲਾਂ ਉੱਠ ਜਾਂਦੇ ਸੀਗੇ ਤੇ ਹੁਣ ਦਾ ਤਾਂ ਅੱਜ ਦਾ ਥੋੜ੍ਹਾ ਜਿਹਾ ਟਾਈਮ ਲੇਟ ਸੀਗਾ, ਦਸ ਦਸ ਕੁ ਮਿੰਟ ਹੀ ਲੇਟ ਸੀਗਾ। ਚਲੋ ਜੀ, ਹੁਣ ਆਪਣਾ ਘਿਓ ਹੋ ਗਿਆ ਗਰਮ ਤੇ ਹੁਣ ਆਪਾਂ ਜੋਤ ਵੀ ਸਾਫ਼ ਕਰਕੇ ਨਵੀਂ ਬੱਤੀ ਪਾ ਲਈ ਹੈ ਤੇ ਮੈਂ ਤੁਹਾਨੂੰ ਬੱਤੀ ਵੱਟ ਕੇ ਦਿਖਾਈ। ਹੁਣ ਘਿਓ ਪਾਵਾਂਗੇ ਜੋਤ ਦੇ ਵਿੱਚ ਤੇ ਜੋਤ ਦੇ ਵਿੱਚ ਜਦੋਂ ਆਪਾਂ ਘਿਓ ਪਾਉਣ ਨਵੀਂ ਬੱਤੀ ਪਾਉਂਦੇ ਹਾਂ ਤੇ ਦੋ ਚਮਚੇ ਪਹਿਲਾਂ ਬੱਤੀ ਦੇ ਉੱਪਰ ਪਾਉਣੇ ਚਾਹੀਦੇ ਆ, ਕਿਉਂਕਿ ਫਿਰ ਸਾਰੀ ਬੱਤੀ ਆਪਾਂ ਦੋ ਚਮਚੇ ਘਿਓ ਦੇ ਬੱਤੀ ਦੇ ਉੱਪਰ ਪਾ ਤੇ ਤੇ ਫਿਰ ਮੁੜ ਕੇ ਤਿੰਨ ਚਮਚੇ ਪਾ ਤੇ ਸਾਰੀ ਜੋਤ ਭਰ ਦਿਆਂਗੇ ਚੱਕ ਕੇ।
ਲਓ ਜੀ, ਆਪਾਂ ਜੋਤ ਦੇ ਵਿੱਚ ਪਾਤਾ ਸਾਰਾ ਘਿਓ। ਹੁਣ ਜੋਤ ਗਈ ਆ ਭਰ, ਪੂਰੀ ਜੋਤ ਭਰ ਗਈ ਹੈ ਦੇਖੋ। ਹੁਣ ਚੱਲਦੇ ਹਾਂ ਆਪਾਂ ਬਾਬਾ ਜੀ ਦੇ ਰੂਮ 'ਚ, ਜਿੱਥੇ ਆਪਣੀ ਜੋਤ ਲੱਗਦੀ ਹੈ। ਅਤੇ ਅੱਜ ਉੱਥੇ ਥੋੜ੍ਹੇ ਜਿਹੇ ਕੱਪੜੇ ਪਏ ਆ ਮੇਰੇ ਵੇਚਣ ਵਾਲੇ, ਅਤੇ ਅੱਜ ਉੱਧਰ ਰਾਤ ਬੀਬੀਆਂ ਆਉਣ ਕਰਕੇ ਖਲਾਰਾ ਜਿਹਾ ਪੈ ਗਿਆ ਸੀ ਥੱਲੇ। ਵੈਸੇ ਮੇਰੀ ਜੋਤ ਤਾਂ ਉੱਪਰ ਲੱਗਦੀ ਹੈ, ਅਤੇ ਜੋਤ ਨੂੰ ਥੋੜ੍ਹਾ ਜਿਹਾ ਉੱਤੋਂ ਘੁੱਟ ਦਿਓ ਅਤੇ ਮਾੜਾ ਜਿਹਾ ਨਿਚੋੜਨਾ ਚਾਹੀਦਾ ਉੱਤੋਂ। ਉੱਤੋਂ ਜੋਤ ਨੂੰ ਆਪਾਂ ਨਿਚੋੜਤਾ ਅਤੇ ਹੁਣ ਇਹਨੂੰ ਜਦੋਂ ਆਪਾਂ ਸੀਖ ਲਾਉਂਦੇ ਹਾਂ, ਪਰ ਬੱਤੀ ਨੂੰ ਅੱਗ ਛੇਤੀ ਲੱਗ ਜਾਂਦੀ ਜਦੋਂ ਥੋੜ੍ਹੀ ਜਿਹੀ ਨਿਚੋੜੀ ਹੋਵੇ। ਹੁਣ ਆਪਾਂ ਚੱਲਦੇ ਬਾਬਾ ਜੀ ਦੇ ਰੂਮ 'ਚ। ਠੀਕ ਹੈ ਜੀ। ਚਲੋ ਜੀ, ਤੇ ਆਪਾਂ ਲਾਤੀ ਜੋਤ ਤੇ ਹੁਣ ਆਪਾਂ ਲਾਵਾਂਗੇ ਧੂਪ। ਅੰਮ੍ਰਿਤ ਵੇਲੇ ਸ਼ਹੀਦ ਸਿੰਘਾਂ ਦੀ ਧੂਪ ਲਾ ਕੇ ਜੋਤ ਲਾਤੀ ਹੈ। ਸੁਬਾਹ ਟਾਈਮ ਸੁਬਾਹ ਦਾ ਇਹ, ਤੇ ਹੁਣ ਆਪਾਂ ਧੂਪ ਲਾਤੀ, ਦੇਖ ਲਓ। ਜਿਹੜੇ ਮੈਨੂੰ ਭੈਣ ਭਰਾ ਪੁੱਛਦੇ ਹੁੰਦੇ ਨੇ ਵੀ ਅੰਮ੍ਰਿਤ ਵੇਲੇ ਦੀ ਜੋਤ ਕਿ ਸੰਡੇ ਦੀ ਜੋਤ ਕਿੰਨੇ ਵਜੇ ਲੱਗਦੀ ਹੈ ਜਾਂ ਜੋਤ ਕਿੰਨੇ ਵਜੇ ਦਾ ਟਾਈਮ ਆ, ਅੱਜ ਸਾਰੇ ਵੇਖ ਲੈਣ ਇਹ ਬਲੌਗ ਵੀ ਕਿੰਨੇ ਵਜੇ ਜੋਤ ਲੱਗੀ ਹੈ। ਦੇਖੋ, ਆਪਣੀ ਜੋਤ ਬਿਲਕੁਲ ਬਹੁਤ ਵਧੀਆ, ਸ਼ਹੀਦ ਸਿੰਘਾਂ ਦੀ ਕਿਰਪਾ ਅਨੁਸਾਰ ਵਧੀਆ ਜੋਤ ਚੱਲਦੀ ਹੈ ਆਪਣੀ। ਦੇਖੋ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ, ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ, ਉਹਨਾਂ ਦਾ ਵੀ ਸਰੂਪ ਵਿੱਚ ਰੱਖਿਆ ਹੋਇਆ, ਕਿਉਂਕਿ ਸ਼ਹੀਦਾਂ ਸਿੰਘਾਂ ਦੀ ਜੋਤ ਆ ਇਹ ਜੀ। ਆਪਾਂ ਲਾਤੀ ਧੂਪ, ਕਿਉਂਕਿ ਮੈਂ ਤਾਂ ਕਰਦੀ ਹੁੰਦੀ ਹਾਂ ਕਿ ਜਿੰਨੀਆਂ ਬੱਤੀਆਂ ਨਿਕ ਧੂਫਾਂ ਨਿਕਲਣ ਅਗਰਬੱਤੀਆਂ ਓਨੀਆਂ ਹੀ ਲਾਉਂਦੀ ਹੁੰਦੀ ਹੈ। ਤਿੰਨ ਨਿਕਲ ਆਉਣ ਤਾਂ ਤਿੰਨ ਲਾ ਦਿੰਦੀ ਹੈ, ਜੇ ਚਾਰ ਨਿਕਲ ਆਉਣ ਤਾਂ ਚਾਰ ਲਾ ਦਿੰਦੀ ਹੁੰਦੀ ਹੈ। ਅਤੇ ਖਾਲਸਾ ਜੀ, ਹੁਣ ਆਪਾਂ ਅੰਮ੍ਰਿਤ ਵੇਲੇ ਦੀ ਜੋਤ ਲਾਤੀ ਹੈ ਸ਼ਹੀਦ ਸਿੰਘਾਂ ਅੱਗੇ।
ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣ, ਜਿਵੇਂ ਦਾਸ ਕੋਲੋਂ ਸੇਵਾ ਲੈਂਦੇ ਨੇ ਮਹਾਰਾਜ। ਸਭ ਤੋਂ ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੇਰੇ ਕਲਗੀ ਵਾਲੇ ਪਾਤਸ਼ਾਹ, ਇਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ ਮੇਰਾ ਖੰਡੇ ਵਾਲਾ ਬਾਪੂ, ਜਿਨ੍ਹਾਂ ਦੀ ਗੋਦ ਦੇ ਵਿੱਚ ਬੈਠ ਕੇ ਆਪਾਂ ਨਿੱਘ ਮਾਣਦੇ ਹਾਂ। ਕਾਫੀ ਲੰਬੇ ਸਮੇਂ ਤੋਂ ਆਪਾਂ ਇਹਨਾਂ ਦੀ ਗੋਦ ਦਾ ਨਿੱਘ ਮਾਣਦੇ ਹਾਂ। ਕੋਈ ਜ਼ਿੰਦਗੀ ਵਿੱਚ ਦੁੱਖ ਨਹੀਂ, ਕੋਈ ਨਹੀਂ ਸੀ। ਪਰਮਾਤਮਾ ਨੇ ਬਹੁਤ ਮਿਹਰ ਕੀਤੀ ਆ ਦਾਸ 'ਤੇ। ਖਾਲਸਾ ਜੀ, ਜਿਹਦੀ ਝੋਲੀ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪੈ ਜੇ, ਉਹ ਕੁਝ ਹੋਰ ਹੋਰ ਨੂੰ ਹੋਰ ਕੁਝ ਮੰਗਣ ਦੀ ਲੋੜ ਨਹੀਂ ਹੁੰਦੀ। ਅਤੇ ਖਾਲਸਾ ਜੀ, ਫਿਰ ਉਸ ਤੋਂ ਬਾਅਦ ਮੈਂ ਬਾਣੀ ਪੜ੍ਹਨੀ ਸੀ, ਬਾਣੀ ਸੰਧਿਆ ਸੀ। ਫਿਰ ਮੈਂ ਇੱਕ ਕੱਪ ਚਾਹ ਦਾ ਧਰਿਆ, ਪਾਣੀ ਗਰਮ ਕੀਤਾ, ਕਿਉਂਕਿ ਮੈਂ ਇੱਕ ਕੱਪ ਗਲਾਸ ਗਰਮ ਪਾਣੀ ਦਾ ਵੀ ਪੀਂਦੀ ਹੁੰਦੀ ਸੁਬਾਹ। ਅਤੇ ਆਪਾਂ ਹੁਣ ਚਾਹ ਬਣਾਉਣ ਲੱਗੇ ਹਾਂ ਥੋੜ੍ਹੀ ਜਿਹੀ ਆਪਣੇ ਜੋਗਰੀ। ਅਤੇ ਇਹ ਆਪਾਂ ਪਾਣੀ ਧਰ ਲਿਆ, ਹੁਣ ਪਾਵਾਂਗੇ ਇਹਦੇ 'ਚ ਸਮਾਨ। ਮੈਂ ਮਸਾਲਾ, ਚਾਹ ਵਾਲਾ ਮਸਾਲਾ ਬਣਾਇਆ ਅਤੇ ਉਹ ਪਾਉਂਗੀ, ਕਿਉਂਕਿ ਬਾਣੀ ਪੜ੍ਹਦਿਆਂ ਫਿਰ ਨੀਂਦ ਨਹੀਂ ਆਉਂਦੀ, ਕੁਛ ਨਹੀਂ ਹੁੰਦੀ, ਨਾਲੇ ਠਾਸਰਦੀ ਹੈ ਥੋੜ੍ਹੀ ਜਿਹੀ। ਅਤੇ ਹੁਣ ਇਹ ਗਰਮ ਪਾਣੀ ਮੈਂ ਕੱਢ ਲਿਆ, ਇਹ ਮੈਂ ਪੀਊਂਗੀ ਹੁਣ ਪਹਿਲਾਂ ਚਾਹ ਤੋਂ। ਅਤੇ ਥੋੜ੍ਹੇ ਜਿਹੇ ਮੈਂ ਆਪਣੇ ਜੋਗਰਾ ਇੱਕ ਕੱਪ ਚਾਹ ਦਾ ਬਣਾਉਂਗੀ ਬਸ। ਅਤੇ ਮੈਂ ਹੁਣ ਇੱਕ ਕੱਪ ਚਾਹ ਦਾ ਹੁਣ ਪਾਉਣ ਲੱਗੀ ਹਾਂ ਮੈਂ ਇਹਦੇ 'ਚ ਪੱਤੀ, ਇੱਕ ਚਮਚ ਮੈਂ ਪੱਤੀ ਦਾ ਪਾਤਾ, ਇੱਕ ਛੋਟਾ ਚਮਚ ਮਸਾਲੇ ਦਾ ਪਾਉਂਗੀ। ਇਹ ਸਾਰਾ ਕੁਛ ਮਿਕਸ ਕਰਕੇ ਮਸਾਲਾ ਬਣਾਇਆ, ਪਾਊਡਰ ਬਣਾਇਆ ਹੋਇਆ, ਇੱਕ ਚਮਚ, ਛੋਟਾ ਚਮਚ ਪਾਊਡਰ ਦਾ ਪਾਤਾ। ਅਤੇ ਮਿੱਠਾ ਮੈਂ ਬਿਲਕੁਲ ਲਾਈਟ ਪੀਂਦੀ ਹਾਂ, ਦੁੱਧ ਥੋੜ੍ਹਾ ਜਿਹਾ ਵੱਧ ਪੀਂਦੀ ਹਾਂ ਅਤੇ ਮਿੱਠਾ ਮੈਂ ਲਾਈਟ ਪੀਂਦੀ ਹਾਂ। ਦੁੱਧ ਥੋੜ੍ਹਾ ਜਿਹਾ ਵੱਧ ਪਾਉਂਦੀ ਹਾਂ ਚਾਹ 'ਚ ਮੈਂ ਅਤੇ ਮਿੱਠਾ ਘੱਟ ਪੀਂਦੀ ਹਾਂ ਮੈਂ। ਹੁਣ ਮੈਂ ਥੋੜ੍ਹੀ ਜਿਹੀ ਖੰਡ ਆਪਾਂ ਪਾ ਲਾਂਗੇ ਚਾਹ 'ਚ। ਲਓ ਜੀ, ਆਪਾਂ ਖੰਡ ਪਾ ਲਈਏ। ਹੁਣ ਆਪਣੀ ਚਾਹ ਉਬਲਣੀ ਹੋ ਗਈ ਸ਼ੁਰੂ। ਲਓ ਜੀ, ਆਪਾਂ ਥੋੜ੍ਹਾ ਜਿਹਾ ਅਦਰਕ ਵੀ ਸੁੱਟਤਾ, ਕਿਉਂਕਿ ਹਜੇ ਥੋੜ੍ਹੀ ਜਿਹੀ ਸਰਦੀ ਹੈ, ਇਸ ਲਈ ਮੈਂ ਤੁਹਾਡੇ ਆਪਣੀ ਚਾਹ ਸੈੱਟ ਲੈਂਦੀ ਹਾਂ ਥੋੜ੍ਹਾ ਜਿਹਾ ਅਦਰਕ।
ਇੱਕ ਗਲਾਸ ਮੈਂ ਪਾਣੀ ਦਾ ਪੀ ਲਿਆ, ਗਰਮ ਪਾਣੀ ਦਾ ਕੱਪ ਮੈਂ ਇੱਕ ਪੀ ਲਿਆ ਅਤੇ ਹੁਣ ਮੈਂ ਚਾਹ ਮੇਰੀ ਬਣ ਗਈ ਆ। ਆਪਾਂ ਹੁਣ ਇਹਨੂੰ ਪੂਰਾ ਉਬਾਲਾ ਦਵਾ ਕੇ ਦੁੱਧ ਪਾਵਾਂਗੇ। ਮੈਂ ਕੱਢਿਆ ਫਰਿੱਜ ਚੋਂ ਦੁੱਧ ਅਤੇ ਚਾਹ ਚਾਹ ਦੁੱਧ। ਦੇਖੋ ਜੀ, ਕਿੰਨੀ ਵਧੀਆ ਉਬਲ ਕੇ ਚਾਹ ਬਣ ਗਈ ਹੈ। ਹੁਣ ਆਪਾਂ ਦੁੱਧ ਪਾਉਂਦੇ ਹਾਂ। ਦੁੱਧ ਥੋੜ੍ਹਾ ਜਿਹਾ ਵੱਧ ਪਾਵਾਂਗੇ ਕਿਉਂਕਿ ਮੈਂ ਘੱਟ ਦੁੱਧ ਵਾਲੀ ਚਾਹ ਨਹੀਂ ਪੀਂਦੀ। ਚਲੋ, ਆਪਾਂ ਰੱਖਤਾ ਫਿਰ ਦੋ ਚਾਹ ਬੱਚਿਆਂ ਵਾਸਤੇ ਜਾਂ ਸੁਬਾਹ ਦੀ ਚਾਹ ਵਾਸਤੇ ਦੁੱਧ, ਜਿਹੜੀ ਕਿ ਆਪਾਂ ਸੱਤ ਅੱਠ ਵਜੇ ਬਣਾਈ ਬਣਾਉਂਦੇ ਹਾਂ। ਹੁਣ ਆਪਣੀ ਚਾਹ ਉਬਲਣ ਦਾ ਇੰਤਜ਼ਾਰ। ਉਬਲ ਗਈ ਹੈ, ਬਣ ਗਈ ਚਾਹ। ਹੁਣ ਆਪਾਂ ਇਹਨੂੰ ਗੜਵੀ 'ਚ ਪੁਣ ਲਾਂਗੇ। ਇਹ ਚਾਹ ਹੁਣ ਗੜਵੀ 'ਚ ਪੁਣ ਲਈ ਆ। ਹੁਣ ਲੈ ਚੱਲਾਂਗੇ ਆਪਾਂ ਇਹਨੂੰ ਰੂਮ 'ਚ, ਮੇਰੇ ਬੈੱਡਰੂਮ 'ਚ। ਲਓ ਜੀ, ਆਪਾਂ ਚੱਲਦੇ ਹਾਂ ਹੁਣ। ਆਪਾਂ ਆ ਗਏ ਰੂਮ 'ਚ। ਇਹ ਪਾ ਕੱਪ ਪਾਣੀ ਦਾ ਭਰ ਕੇ ਰੱਖਿਆ। ਇਹ ਜਿਹੜਾ ਮੈਂ ਜਲ ਰੱਖਦੀ ਹੁੰਦੀ ਹਾਂ। ਹੁਣ ਆਪਾਂ ਗੁਟਕਾ ਸਾਹਿਬ ਪ੍ਰਕਾਸ਼ ਕਰਾਂਗੇ। ਚਾਹ ਆਪਾਂ ਪੀ ਲਈ ਆ ਅਤੇ ਜਲ ਉਹ ਜਿਹੜਾ ਰੱਖਿਆ ਕੱਪ, ਇਹ ਆਪਾਂ ਬਾਣੀ ਸਾਰੀ ਜਦੋਂ ਇਹਦੇ 'ਤੇ ਪੜ੍ਹੀ ਗਈ, ਉਹ ਆਪਾਂ ਫਿਰ ਉਹ ਜਲ ਆਪਾਂ ਪੀ ਲਾਂਗੇ, ਕਿਉਂਕਿ ਉਹ ਜਲ ਇੱਕ ਅੰਮ੍ਰਿਤ ਜਲ ਬਣ ਜਾਂਦਾ ਹੁੰਦਾ ਜਦੋਂ ਬਾਣੀ ਉਹਦੇ 'ਤੇ ਪੜ੍ਹੀ ਜਾਂਦੀ ਹੈ। ਹੁਣ ਆਪਾਂ ਆਪਣੀਆਂ ਪੰਜ ਬਾਣੀਆਂ ਦਾ ਨੇਮ ਕਰਨਾ ਸ਼ੁਰੂ ਕਰਤਾ ਕਰਦੇ ਹਾਂ। ਗੁਟਕਾ ਸਾਹਿਬ ਪ੍ਰਕਾਸ਼ ਕਰਦੇ ਹਾਂ। ਗੁਟਕਾ ਸਾਹਿਬ ਪ੍ਰਕਾਸ਼ ਹੋ ਗਿਆ।
ਅਤੇ ਹੁਣ ਬਾਣੀਆਂ ਆਪਾਂ ਲਾਈਵ ਨਹੀਂ ਪੜ੍ਹ ਸਕਦੇ, ਪੜ੍ਹ ਪੜ੍ਹਦੀ ਮੈਂ ਬਾਣੀ ਸੁੱਪਾ ਜਪਜੀ ਸਾਹਿਬ ਦੀ ਬਾਣੀ ਤੋਂ ਸ਼ੁਰੂ ਕਰਤੀ।